ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੂਟੀਨ ਦੀ ਤਰ੍ਹਾਂ ਆਪਾਂ ਆਪਣੇ ਟਾਈਮ ਤੇ ਉੱਠੇ ਤੇ ਭਗਵਤੀ ਵੇਟ ਕਰ ਰਹੀ ਸੀ, ਕਿਉਂਕਿ ਆਪਾਂ ਚਵਾਈ ਕਰਨੀ ਹੈ ਸਵੇਰੇ ਸਵੇਰੇ। ਤੇ ਹਵਾ ਬਹੁਤ ਤੇਜ਼ ਚੱਲ ਰਹੀ ਸੀ ਤੇ ਧੁੰਦ ਵੀ ਹੈਗੀ ਸੀਗੀ। ਤੇ ਆਪਾਂ ਉਸ ਤੋਂ ਬਾਅਦ ਮਸ਼ੀਨ ਫਿੱਟ ਕਰਨ ਲੱਗ ਗਏ। ਮਸ਼ੀਨ ਫਿੱਟ ਕਰਕੇ ਭਗਵਤੀ ਨੂੰ ਲੈ ਕੇ ਆਂਦਾ ਤੇ ਉੱਥੇ ਆਪਾਂ ਚਵਾਈ ਇੱਕ ਜਗ੍ਹਾ ਤੇ ਕਰਦੇ ਹੁੰਦੇ ਹਾਂ ਰੂਟੀਨ ਦੇ ਵਿੱਚ। ਉੱਥੇ ਆਪਾਂ ਕੀਤੀ ਚਵਾਈ। ਭਗਵਤੀ ਨੂੰ ਪਤਾ ਹੁੰਦਾ ਤਾਂ ਹੀ ਪਹਿਲਾਂ ਖੜ੍ਹ ਜਾਂਦੀ ਹੈ ਆ ਕੇ ਆਪਣੇ ਟਾਈਮ ਦੇ ਉੱਪਰ। ਤੇ ਇਹ ਚਵਾਈ ਚੱਲ ਰਹੀ ਹੈ ਜੀ। ਜ਼ਖਮ ਇਹਦਾ ਪਹਿਲਾਂ ਨਾਲੋਂ ਕਾਫੀ ਠੀਕ ਹੋ ਗਿਆ ਤੇ ਇੱਕ ਅੱਧੇ ਦਿਨ 'ਚ ਪੱਟੀਆਂ ਬੰਦ ਕਰ ਦਿੰਦੇ ਹਾਂ ਹੁਣ। ਤੇ ਫਿਰ ਜਦੋਂ ਦੁੱਧ ਤੇ ਆ ਗਈ, ਉਦੋਂ ਆਪਾਂ ਇਹ ਲਾਈਵ ਕਰਾਂਗੇ। ਤੇ ਚੈਨਲ ਦੇ ਨਾਲ ਜੁੜੇ ਰਹੋ। ਜਿਹੜੇ ਨਵੇਂ ਆਏ ਹੋ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਜੀ, ਫੋਲੋ ਕਰ ਲਓ ਤੇ ਇੰਸਟਾ ਨੂੰ ਫੋਲੋ ਕਰ ਲਓ। ਰੂਟੀਨ ਦੀ ਤਰ੍ਹਾਂ ਆਪਾਂ ਲੱਸੀ ਦੇ ਵਿੱਚ ਹਲਦੀ, ਨਮਕ ਪਾ ਕੇ ਇਹਨੂੰ ਘੋਲਿਆ। ਛੋਟੇ ਬੱਚਿਆਂ ਨੂੰ ਪਿਆਉਣਾ ਜਿਨ੍ਹਾਂ ਦਾ ਦੁੱਧ ਬੰਦ ਕੀਤਾ ਹੋਇਆ, ਕਿਉਂਕਿ ਲੱਸੀ ਵੇਸਟ ਕਰਨ ਨਾਲੋਂ ਇੱਕ ਵਧੀਆ ਔਸ਼ਧੀ ਹੈ ਫਲਾਂ ਵਾਸਤੇ। ਦੁਪਹਿਰ ਦੇ ਟਾਈਮ ਆਪਾਂ ਸਿਲੰਡਰ ਦੇ ਵਿੱਚ ਗੈਸ ਪਾਈ। ਫਾਰਮ ਦੇ ਫਿਊਚਰ ਲਈ ਸਿਲੰਡਰ ਹੋਣਾ ਅਤੀ ਜ਼ਰੂਰੀ ਹੈ ਜੀ। ਗੈਸ ਪਾਈ, ਇਹਦੇ ਵਿੱਚ ਬਹੁਤ ਹੀ ਇੰਪੋਰਟਡ ਸੀਮਨ ਕਾਫੀ ਮਾਤਰਾ 'ਚ ਪਿਆ ਹੋਇਆ। ਫਿਰ ਆਪਾਂ ਬਣਾਈ ਜੀ ਅਲਸੀ ਦੀ ਪੰਜੀਰੀ। ਅਲਸੀ, ਛੋਲੇ ਤੇ ਸ਼ੱਕਰ, ਤਿੰਨੇ ਚੀਜ਼ਾਂ ਨੂੰ ਮਿਲਾ ਕੇ ਪੰਜੀਰੀ ਬਣਾਈ। ਥੋੜ੍ਹਾ ਥੋੜ੍ਹਾ ਹੋਰ ਵੀ ਕਾਫੀ ਸਮਾਨ ਪਾਇਆ। ਦੇਸੀ ਤਰੀਕੇ ਦੇ ਨਾਲ ਚੁੱਲ੍ਹੇ ਦੇ ਉੱਪਰ ਬਣਾਈ ਹੈ ਜੀ, ਚੁੱਲ੍ਹੇ ਦੀ ਅੱਗ ਦੇ ਉੱਪਰ। ਦੇਖ ਰਹੇ ਹੋ ਸਕਰੀਨ ਦੇ ਉੱਪਰ। ਤੇ ਇਹ ਬਣਾਉਂਦਿਆਂ ਬਣਾਉਂਦਿਆਂ ਕਾਫੀ ਹਨੇਰਾ ਹੋ ਗਿਆ ਸੀ, ਫਿਰ ਸ਼ਾਮ ਦੀ ਚੁਆਈ ਵੀ ਕਰਨੀ ਸੀ। ਤੇ ਇਸ ਚੱਕਰ ਦੇ ਵਿੱਚ ਅੱਜ ਕਿਸੇ ਵੀ ਪਸ਼ੂ ਕੋਲ ਚੰਗੀ ਤਰ੍ਹਾਂ ਨਹੀਂ ਜਾਇਆ ਗਿਆ, ਕਿਸੇ ਗਾਂ ਕੋਲ ਨਹੀਂ ਜਾਇਆ ਗਿਆ ਤੇ ਸੈਲਫੀ ਕਿਸੇ ਦੀ ਵੀ ਨਹੀਂ ਹੋਈ ਅੱਜ। ਅੱਜ ਬਿਨਾਂ ਸੈਲਫੀ ਤੋਂ ਅੱਜ ਦਾ ਵਲੋਗ ਵੇਖੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟਾਂ 'ਚ ਦੱਸਿਓ ਕਿਵੇਂ ਦੀ ਲੱਗੀ। ਧੰਨਵਾਦ ਜੀ।